ਕੈਲਕੂਲੇਸ਼ਨ 'ਚ ਤੁਸੀਂ ਪਹਿਲਾਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਕਿ ਡਿਵੈਲਪਮੈਂਟ ਦਾ ਟਾਈਮ ਪੀਰੀਅਡ ਫਰੇਮ ਗਵਰਨਮੈਂਟ ਆਪ ਖੁਦ ਡਿਫਾਈਨ ਨਹੀਂ ਕਰ ਪਾਈ ਆਪਣੀ ਲੈਂਡ ਪੂਲਿੰਗ ਪਾਲਿਸੀ 'ਚ। three year or more than three year
ਹੂੰ
ਟਿਲ ਦਾ ਡਿਵੈਲਪਮੈਂਟ ਲਿਖਿਆ ਨਾ, ਟਿਲ ਵਰਡ ਯੂਜ਼ ਕੀਤਾ ਜਾ ਕੇ ਪਾਲਿਸੀ 'ਚ, ਮਤਲਬ ਸਰਕਾਰ ਨੂੰ ਵੀ ਪਤਾ ਨਹੀਂ ਕਿੰਨੇ ਸਾਲ ਲੱਗਣਗੇ ਡਿਵੈਲਪਮੈਂਟ ਹੋਣ ਨੂੰ। ਸਰਕਾਰ ਨੇ ਇੱਕ ਦੋ ਹਜ਼ਾਰ ਬਾਈ 'ਚ, ਇਸੇ ਸਰਕਾਰ ਨੇ ਕੋਟ ਸ਼ਮੀਰ ਬਠਿੰਡਾ ਦੇ ਵਿੱਚ ਲੈਂਡ ਐਕਵਾਇਰ ਕੀਤੀ ਔਰ ਫਿਰ ਦੋ ਸਤੰਬਰ ਦੋ ਹਜ਼ਾਰ ਬਾਈ ਨੂੰ ਉਹਦਾ ਡਿਵੈਲਪਮੈਂਟ ਟੈਂਡਰ ਲਾਇਆ ਸੀ ਅਰਬਨ ਅਸਟੇਟ ਫੇਜ਼ ਛੇ ਔਰ ਸੱਤ ਵਾਸਤੇ ਬਠਿੰਡਾ।
ਹੂੰ ਹੂੰ
ਅੱਜ ਜਾ ਕੇ ਉੱਥੇ ਦੇਖ ਲਓ, ਕੋਟ ਸ਼ਮੀਰ ਚ ਅਰਬਨ ਅਸਟੇਟ ਫੇਜ਼ ਇੱਕ ਔਰ ਫੇਜ਼ ਦੋ, ਫੇਜ਼ ਛੇ ਔਰ ਫੇਜ਼ ਸੱਤ ਬਣ ਗਿਆ।
ਹੂੰ
ਅੱਜ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਆ ਗਿਆ, ਐਗਜ਼ੈਕਟਲੀ ਤਿੰਨ ਸਾਲ। ਉਹ ਕਿਸਾਨ ਕਿੱਥੇ ਨੇ ਅੱਜ? ਉਹਨਾਂ ਨੇ ਲੈਂਡ ਪੂਲਿੰਗ ਕੀਤੀ ਸੀ।
ਉਹ ਡਿਵੈਲਪ ਨਹੀਂ ਹੋਇਆ ਉਹ।
ਤੁਸੀਂ ਕੋਟ ਸ਼ਮੀਰ ਜਾ ਕੇ ਦੇਖ ਲਓ, ਅਰਬਨ ਅਸਟੇਟ ਫੇਜ਼ ਛੇ ਔਰ ਸੱਤ ਚ ਕੀ ਡਿਵੈਲਪ ਹੋ ਗਿਆ? ਰੋਡਸ ਬਣ ਗਏ, ਸੀਵਰ ਪੈ ਗਿਆ।
ਇਸੇ ਸਰਕਾਰ ਦਾ ਸੀ।
ਇਸੇ ਸਰਕਾਰ ਦਾ ਬਾਈ ਚ ਤੇ ਐਗਜ਼ੈਕਟਲੀ ਤਿੰਨ ਸਾਲ, ਸਤੰਬਰ ਆ ਰਿਹਾ, ਐਗਜ਼ੈਕਟਲੀ ਆਲਮੋਸਟ ਤਿੰਨ ਸਾਲ ਹੋ ਗਏ।
ਸਤੰਬਰ ਦੋ ਹਜ਼ਾਰ ਬਾਈ ਤੋਂ। ਸੋ ਤਿੰਨ ਸਾਲ ਬਾਅਦ ਨਾਮੋ ਨਿਸ਼ਾਨ ਨਹੀਂ।
ਨਹੀਂ ਹੈ। ਹੁਣ ਤੁਸੀਂ ਇੱਕ ਚੀਜ਼ ਦਾ ਕਲੈਰਿਟੀ ਹੈ ਕਿ ਤੁਹਾਨੂੰ ਟਾਈਮ ਪੀਰੀਅਡ ਨਹੀਂ ਪਤਾ ਕਿ ਇਹ ਕਦੋਂ ਡਿਵੈਲਪ ਹੋ ਕੇ ਉਹਦੀ ਐਪਰੀਸੀਏਸ਼ਨ ਕਦੋਂ ਮਿਲੂਗੀ ਕਿਸਾਨ ਨੂੰ। ਅੱਜ ਉਹਨੂੰ ਤੁਸੀਂ ਜੇ ਮੰਨ ਲਓ ਤੁਸੀਂ ਉਹਨੂੰ ਲੈਂਡ ਐਕਵਾਇਰ ਕਰਨੀ ਸੀ, ਤੁਸੀਂ ਉਹਨੂੰ ਕੰਪਨਸੇਸ਼ਨ ਮੋਨਿਟਰੀ ਦੇ ਦਿੰਦੇ ਤੇ ਸ਼ਾਇਦ ਉਹ ਕਿਸੇ ਕਦਾ ਐਡਜਸਟਮੈਂਟ ਕਰ ਲੈਂਦਾ ਆਪਣੀ, ਉਹਦੀ ਕੋਈ ਮਰਜ਼ੀ ਹੁੰਦੀ, ਕੁਝ ਪਾਰਟ ਉਹ ਲੈਂਡ ਪੂਲਿੰਗ ਚ ਕਰ ਲੈਂਦਾ, ਕੁਝ ਉਹ ਮੋਨਿਟਰੀ ਬੈਨੀਫਿਟ ਲੈ ਕੇ ਆਪਣੀ ਕਿਤੇ ਜਗ੍ਹਾ ਅਲਟਰਨੇਟਿਵ ਸੋਰਸ ਬਣਾ ਲੈਂਦਾ ਇਨਕਮ ਦਾ। ਦੋ ਫਸਲਾਂ 'ਚ ਪੈਡੀ ਛੱਬੀ ਤੋਂ ਸਤਾਈ ਏਕੜ ਪਰ ਏਕੜ ਪ੍ਰੋਡਕਸ਼ਨ ਔਰ ਜਿਹੜੀ ਵੀਟ ਹੈ ਉਹ ਵੀਹ ਤੋਂ ਇੱਕੀ ਏਕੜ ਔਨ ਐਨ ਐਵਰੇਜ ਪੰਜਾਬ ਦੀ ਇੰਨਾ ਕੁ ਪ੍ਰੋਡਕਸ਼ਨ ਸਾਈਜ਼ ਹੈ। ਉਹਨੂੰ ਐਮਐਸਪੀ ਤੇ ਕੈਲਕੂਲੇਟ ਕਰ ਲਈਏ, ਗਿਆਰਾਂ ਸੌ ਚੁਰੰਜਾ ਕਰੋੜ ਰੁਪਇਆ ਇੱਕ ਸਾਲ ਦਾ ਤੁਸੀਂ ਕਿਸਾਨਾਂ ਦਾ ਡੈਪਰੀਸ਼ੀਏਟ ਕਰ ਦੇਣਾ, ਖਤਮ ਕਰ ਦੇਣਾ।